ਚਲੋ ਚਲੋ, ਆਓ ਇਹ ਆਓ, ਚਲੋ ਚਲੋ ਚਲੋ।
ਇੱਧਰ ਰੱਖਿਆ ਇੱਦਾਂ ਹੀ। ਹਾਂਜੀ, ਐਸ ਇੱਧਰ ਜੀ ਸਰ, ਇੱਧਰ। ਓਕੇ ਜੀ।
ਖਾਸ ਤੌਰ ਤੇ ਸਾਡੇ ਜੋ ਆਪਣਾ ਨਵਜੋਤ ਸਿੰਘ ਦਹੀਆ ਡਾਕਟਰ ਸਾਹਿਬ ਦਾ ਜਿਹੜਾ
ਪੰਜਾਬ ਦੀ ਜਿੰਦ ਜਾਨ, ਸਾਡੇ ਸਾਬਕਾ ਮੁੱਖ ਮੰਤਰੀ ਤੇ ਤੁਹਾਡੀ ਸਾਰਿਆਂ ਦੀ ਮਿਹਨਤ ਸਦਕਾ ਪੰ- ਆਪਣੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਔਰ ਜਿੰਨੇ ਵੀ ਤੁਸੀਂ ਸਾਰੇ ਇਸ ਹਲਕੇ ਦੇ ਮੇਰੇ ਸਾਥੀ, ਮੇਰੇ ਲੀਡਰ ਸਾਹਿਬਾਨ, ਮੈਂ ਤੁਹਾਨੂੰ
ਜਲੰਧਰ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਬਹੁਤ ਹੀ ਮਾਣ ਤੇ ਸਤਿਕਾਰਯੋਗ ਸਾਡੇ ਨਕੋਦਰ ਹਲਕੇ ਦੇ ਕਾਂਗਰਸ ਪਾਰਟੀ ਦੇ ਇੰਚਾਰਜ ਡਾਕਟਰ ਨਵਜੋਤ ਸਿੰਘ ਦਹੀਆ ਜੀ,
ਵੀ ਛੁੱਟੀ ਮਿਲ ਜਾਂਦੀ ਹੈ, ਪਰ ਇਹਨਾਂ ਤੋਂ ਛੁੱਟੀ ਲੈਣੀ ਕਿਉਂਕਿ ਪਿਆਰ ਹੀ ਇੰਨਾ ਕਰਦੇ ਆ।
ਲੀਡਰਸ਼ਿਪ ਔਰ ਸਰਪੰਚ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਤਾਂ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ।
ਪ੍ਰੈਜ਼ੀਡੈਂਟ ਮਹਿਲਾ ਵਿੰਗ ਮਹਿਲਾ ਵਿੰਗ ਕਾਂਗਰਸ ਨੂਰਮਹਿਲ ਸਿਟੀ। Block Nakodar. Shrimati Sandeep Kaur, village Hera. Sarjeet Kaur, Sarjeet Kaur.
Sardar Hardev Singh Ladi ji Sherowalia, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਜਲੰਧਰ, ਸਰਦਾਰ ਨਵਜੋਤ ਸਿੰਘ ਦਹੀਆ ਜੀ, ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ, ਇਲਾਕੇ ਤੋਂ ਆਏ ਪੰਚ ਸਰਪੰਚ ਸਾਹਿਬਾਨ ਤੇ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਜਿੱਥੇ ਦੇਸ਼ ਦਾ ਝੰਡਾ ਲਹਿਰਾਉਣ ਦੀ ਰਸਮ ਹੋਈ ਹੈ, ਉੱਥੇ ਨਕੋਦਰ ਹਲਕੇ ਦਾ ਕਾਂਗਰਸ ਕਮੇਟੀ ਦਾ ਦਫ਼ਤਰ ਦਾ ਵੀ ਉਦਘਾਟਨ ਹੋਇਆ। ਮੈਂ ਇਸ ਸ਼ੁਭ ਮੌਕੇ ਤੇ ਆਪ ਸਾਰਿਆਂ ਨੂੰ, ਖਾਸ ਤੌਰ ਤੇ ਸਰਦਾਰ ਨਵਜੋਤ ਸਿੰਘ ਦਹੀਆ ਜੀ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਦਫ਼ਤਰ ਖੋਲ੍ਹਿਆ ਜਾ ਰਿਹਾ ਹੈ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਕਾਂਗਰਸ ਕਮੇਟੀ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।